ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ ਚੈਨਲ punjabi ਵਲੌਗਰ ਸਿਮਰ ਵਿੱਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਦੋਸਤੋ, ਪਲੀਜ਼ ਮੇਰੀ ਅੱਜ ਦੀ ਗੱਲ ਬਹੁਤ ਧਿਆਨ ਨਾਲ ਸੁਣਿਓ, ਕਿਉਂਕਿ ਮਸਲਾ ਬਹੁਤ ਗੰਭੀਰ ਹੈ। ਇਹ ਗੱਲ ਹੈ ਸਾਡੇ Punjab ਦੀ ਤੇ ਇਹ ਸਾਨੂੰ ਸਾਰੇ ਪੰਜਾਬੀਆਂ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਦੋਸਤੋ, ਅਗਰ ਸਿੱਧੂ ਮੂਸੇਵਾਲੇ ਇਕੱਲਾ ਇੱਕ ਪੁੱਤ ਨਾ ਹੁੰਦਾ, ਅਗਰ ਦੋ ਪੁੱਤ ਹੁੰਦੇ ਤਾਂ ਅੱਜ ਉਹਦੇ ਵਿਚਾਰੇ ਮਾਂ ਪਿਓ ਨੂੰ ਅੱਜ ਇੰਨੀ ਤਕਲੀਫ ਨਾ ਹੁੰਦੀ, ਹੈ ਨਾ? ਬਹੁਤ ਚਲੋ ਦਿਨ ਵਿੱਚ ਤਾਂ ਉਹਨਾਂ ਦਾ ਟਾਈਮ ਲੰਘ ਜਾਂਦਾ ਵਧੀਆ, ਬਟ ਜਦੋਂ ਰਾਤ ਆਂਦੀ ਹੋਣੀ ਉਹਨਾਂ ਨੂੰ, ਉਹਨਾਂ ਦੀ ਹਵੇਲੀ ਉਹਨਾਂ ਨੂੰ ਖਾਣੇ ਨੂੰ ਆਂਦੀ ਹੋਣੀ। ਕੱਲਾ ਕੱਲਾ ਪੁੱਤ ਸੀਗਾ, ਛੇ ਸੱਤ ਫੁੱਟ ਉਹਦੀ ਹਾਈਟ ਸੀ, ਕਿਸ ਤਰ੍ਹਾਂ ਮਾਰਿਆ ਵਿਚਾਰਾ। ਅਗਰ ਦੋ ਤਿੰਨ ਪੁੱਤ ਹੁੰਦੇ, ਦੋ ਤਿੰਨ ਉਹਨਾਂ ਦੇ ਬੱਚੇ ਹੁੰਦੇ, ਤਾਂ ਉਹਨਾਂ ਨੂੰ ਸ਼ਾਇਦ ਉਹਨਾਂ ਦਾ ਦੁੱਖ ਅੱਜ ਕੁਝ ਘੱਟ ਜਾਂਦਾ, ਹੈ ਨਾ? ਤਾਂ ਦੋਸਤੋ, ਸਾਡੇ ਪੰਜਾਬੀ ਭੈਣਾਂ ਅਤੇ ਵੀਰਾਂ ਨੂੰ ਵੀ, ਸਾਰਿਆਂ ਨੂੰ ਵੀ ਕਮ ਸੇ ਕਮ ਅੱਜ ਦਾ ਟਾਈਮ ਤਾਂ ਇੱਦਾਂ ਦਾ ਆ ਗਿਆ ਵਾ, ਕਿਉਂਕਿ ਲੋਕ ਸਿਰਫ ਇੱਕ ਇੱਕ ਆਪਣਾ ਬੱਚਾ ਹੀ ਕਰਦੇ ਨੇ, ਪੰਜਾਬੀ ਇੱਕ ਇੱਕ ਕਰਦੇ ਨੇ ਤੇ ਉਹ ਵੀ ਬਾਹਰ ਨੂੰ ਚਲੇ ਜਾਂਦੇ ਨੇ। ਕੈਨੇਡਾ ਚਲਾ ਗਿਆ ਕੋਈ, ਕਿਧਰੇ ਚਲਾ ਗਿਆ ਕੋਈ, ਕਿਧਰੇ ਚਲਾ ਗਿਆ। ਜਿਸ ਤਰ੍ਹਾਂ ਯੂਪੀ ਬਿਹਾਰੀ ਹੈ, ਇਹਨਾਂ ਕੋਲ ਦੇਖ ਲਓ ਚਾਰ ਚਾਰ ਬੱਚੇ ਇਹਨਾਂ ਕੋਲ ਹੁੰਦੇ ਨੇ ਤੇ ਸਾਡੇ ਪੰਜਾਬੀਆਂ ਕੋਲ ਸਿਰਫ ਇੱਕ ਜਾਂ ਦੋ ਨਿਆਣੇ ਬਸ ਇਹਨਾਂ ਦੇ। ਸਾਨੂੰ ਪੰਜਾਬੀਆਂ ਨੂੰ ਸੋਚਣਾ ਚਾਹੀਦਾ ਹੈ ਕਿ ਕਮ ਸੇ ਕਮ ਚਾਰ ਤੋਂ ਪੰਜ ਬੱਚੇ ਕਰੋ, ਕਿਉਂਕਿ ਸਾਡੇ ਟਾਈਮ ਵਿੱਚ ਸਾਡੇ ਮੰਮੀ ਪਾਪਾ ਉਹਨਾਂ ਦੇ ਅਸੀਂ ਚਾਰ, ਅਸੀਂ ਪੰਜ ਭੈਣ ਭਰਾ ਸੀਗੇ ਤੇ ਅੱਜ ਦੇ ਟਾਈਮ 'ਚ ਤੁਸੀਂ ਦੇਖ ਲਓ ਬਸ ਇੱਕ ਇੱਕ ਹੀ ਕਰਦੇ ਨੇ। ਦੋਸਤੋ, ਮਸਲਾ ਬਹੁਤ ਗੰਭੀਰ ਹੈ, ਤੁਹਾਨੂੰ ਪਲੀਜ਼ ਸੋਚਣਾ ਪੈਣਾ ਇਹਦੇ ਬਾਰੇ, ਇਕੱਠੇ ਹੋ ਜਾਓ, ਕਿਉਂਕਿ Punjab ਸਾਡਾ ਇੱਕ ਕਦੀ ਸੋਨੇ ਦੀ ਚਿੜੀ ਕਹਾਇਆ ਜਾਂਦਾ ਸੀਗਾ ਇਹ। ਤੇ ਅੱਜ ਦਾ ਉੱਧਰ ਤੁਸੀਂ ਦੁਆਬੇ ਸਾਈਡ ਚਲੇ ਜਾਓ, ਇਹ ਜਿਹੜੀਆਂ ਬੜੀਆਂ ਬੜੀਆਂ ਕੋਠੀਆਂ ਪਾ ਕੇ ਤੇ ਸਾਰੇ ਉਹਨਾਂ ਦੇ ਕੋਠੀਆਂ ਦੇ ਮਾਲਕ ਕਿੱਥੇ ਨੇ? ਉਹਨਾਂ ਦੇ ਮਾਲਕ ਨੇ ਬਾਹਰਲੇ ਮੁਲਕਾਂ ਵਿੱਚ, ਤੇ ਕੋਠੀਆਂ ਦੀ ਰਖਵਾਲੀ ਕੌਣ ਕਰਦਾ ਏ? ਇਹ ਭਈਏ, ਭਈਏ ਰੱਖੇ ਨੇ ਉਹਨਾਂ ਨੇ। ਤਾਂ ਪਲੀਜ਼ ਤੁਸੀਂ ਬੇਸ਼ੱਕ ਤੇ ਬਾਹਰ ਚਲੇ ਜਾਓ, ਆਪਣੇ ਥੋੜ੍ਹੇ ਜਿਹੇ ਸਾਲ ਬਾਹਰ ਲਗਾਓ ਤੇ ਵਾਪਸ ਆਪਣੇ Punjab ਹੀ ਪਰਤੋ, ਕਿਉਂਕਿ ਸਾਡੇ Punjab ਨਾਲ ਦੀ ਰੀਸ ਕਿਤੇ ਵੀ ਨਹੀਂ ਹੈ। ਸਾਡਾ Punjab ਜਿੰਨਾ ਸੋਹਣਾ ਹੈ ਨਾ, ਇਹ ਜਿਹਾ ਸਾਡਾ ਕਿਤੇ ਹੋਰ ਮਤਲਬ ਹੈ ਹੀ ਨਹੀਂ ਹੈ Punjab ਵਰਗਾ ਕੁਛ। ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ। ਤੇ ਇਸ ਲਈ ਪਲੀਜ਼ ਮੇਰੀ ਗੱਲ ਨਾਲ ਜੇ ਤੁਸੀਂ ਸਹਿਮਤ ਹੋ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ ਤੇ ਪੰਜਾਬੀ ਵਲੌਗਰ ਸਿਮਰ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ। ਤੇ ਇੱਕ ਮੈਂਨੇ ਵੀਡੀਓ ਪਾਈ ਸੀਗੀ ਪਿੱਛੇ ਜੇ ਕਿ ਭਈਆਂ ਬਾਰੇ, ਸਾਰਾ ਭਈਆਂ ਦਾ ਰਾਜ ਹੋ ਗਿਆ। ਮੈਨੂੰ ਇੱਕ ਵੀਰ ਨੇ ਕਮੈਂਟ ਕੀਤਾ ਕਿ ਮੈਡਮ ਜੀ ਕਿ ਜਰਾ ਸੋਚ ਕੇ, ਜਰਾ ਨੌਲੇਜ ਨਾ ਨਾ ਹੋਵੇ ਤਾਂ ਬੋਲਿਆ ਨਾ ਕਰੋ। ਉਹ ਵੀਰੇ, ਮੈਂ ਜੋ ਦੇਖਦੀ ਆ ਨਾ, ਮੈਂ ਉਹੀ ਬੋਲਦੀ ਆ। ਸਾਡੇ ਲੁਧਿਆਣੇ 'ਚ ਦੇਖ ਲਓ, ਇਸ ਟਾਈਮ ਪੰਜਾਹ ਪਰਸੈਂਟ ਪੰਜਾਬੀ ਹੋਣਾ, ਚਾਲੀ ਪਰਸੈਂਟ ਯੂਪੀ ਬਿਹਾਰ ਹੈ ਤੇ ਦਸ ਪਰਸੈਂਟ ਅਦਰਸ ਕਾਸਟਾਂ ਹੋਣੀਆਂ। ਇਹ ਦੇਖ ਲਿਓ ਸਾਡੇ ਲੁਧਿਆਣੇ ਦਾ ਹਾਲ। Ludhiana ਕੀ ਹੈ? Punjab ਦਾ ਸਭ ਤੋਂ ਵੱਧ ਆਬਾਦੀ ਵਾਲਾ ਜ਼ਿਲ੍ਹਾ ਹੈ Ludhiana. ਪੰਜਾਬੀ ਕਿੱਥੇ ਹੈ ਇੱਥੇ? ਤਾਂ ਪਲੀਜ਼ ਪੰਜਾਬੀਆਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤਾਂ ਚਲੋ ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਆ। ਵੀਡੀਓ ਤੁਹਾਨੂੰ ਚੰਗੀ ਲੱਗਦੀ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਤੁਹਾਨੂੰ ਨੈਕਸਟ ਵੀਡੀਓ ਵਿੱਚ ਮਿਲਾਂਗੇ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।